ਆਉਣਿਆ ਤੇ ਉਸ ਪਰਿਆ ਹਿਲਿਆ ਅਰ ਜਿਵੇਂ ਕਿ 26 4 ਤਰੀਕ ਨੂੰ ਰਜਿਸਟਰ ਕੀਤਾ ਗਿਆ ਸੀ ਇਸ ਕੇਸ ਦੇ ਵਿੱਚ ਤਿੰਨ ਜਿਹੜੇ ਮੋਜਮ ਸਰਪੁਨਾ ਦੀ ਗ੍ਰਿਫਤਾਰੀ ਹੋਈ ਸੀ ਵਿਖੇ ਇੱਕ ਐਫ ਆਈ ਆਰ ਨੰਬਰ 26 4 ਤਰੀਕ ਨੂੰ ਰਜਿਸਟਰ ਕੀਤਾ ਗਿਆ ਸੀ ਇਸ ਕੇਸ ਦੇ ਵਿੱਚ ਤਿੰਨ ਜਿਹੜੇ ਮੁਲਜ਼ਮਾਂਨ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਅਮ੍ਰਿਤਪਾਲ ਸਿੰਘ ਏਲੀਅਸ ਅਮ੍ਰਿਤ ਮਨਦੀਪ ਸਿੰਘ ਏਲੀਅਸ ਮੰਡੀ ਤੇ ਇੱਕ ਮਾਦਵ ਸ਼ਰਮਾ ਕਰਕੇ ਜਿਹੜਾ ਵਿਅਕਤੀ ਸੀ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ ਇਹਨਾਂ ਕੋਲੋਂ ਅੱਧਾ ਕਿਲੋ ਹੀਰਿੰਦ ਦੀ ਰਿਕਵਰੀ ਹੋਈ ਸੀ ਫਰਦਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਸਨ ਉਹ ਬੜੇ ਰਿਵੀਲਿੰਗ ਸਨ ਕਿਉਂਕਿ ਜਿਹੜੇ ਸਰਵਿੰਗ ਫੌਜੀ ਅਮ੍ਰਿਤਪਾਲ ਸਿੰਘ ਸੀਗਾ ਇਹਦੇ ਕੋਲੋਂ ਕਾਫੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਫੌਜ ਦੀ ਇਹੇ ਪਾਸ ਔਨ ਕੀਤੀ ਜਾਣੀ ਪਾਈ ਗਈ ਸੀ ਸੋ ਇਸੇ ਤਫਤੀਸ਼ ਦੇ ਅੱਗੇ ਲੜੀਵਾਰ ਜੋ ਸਾਡੇ ਵੱਲੋਂ ਜਿਹੜੀ ਆ ਛਾਪੇਮਾਰੀ ਕੀਤੀ ਗਈਆਂ ਤੇ ਲੋਕਾਂ ਦੇ ਨਾਲ ਜਿਹੜੀ ਜੜੀ ਪੁੱਛਗਿੱਛ ਹੋਈ ਹੈ ਇਹਨਾਂ ਦੋਸ਼ੀਆਂ ਦੀ ਪੁੱਛਗਿੱਛ ਹੋਈ ਹੈ ਇਹਦੇ ਵਿੱਚ ਕਈ ਜਿਹੜੇ ਹੈ ਤੱਤ ਸਾਹਮਣੇ ਆਏ ਸਨ ਉਸ ਦੇ ਵਿੱਚ ਇੱਕ ਸਰਵਿੰਗ ਫੌਜੀ ਜਿਹੜਾ ਰਾਜਵੀਰ ਸਿੰਘ ਹੈ ਉਹਦਾ ਨਾਮ ਆਇਆ ਸੀ ਉਸ ਤੋਂ ਬਾਅਦ ਇੱਕ ਸਰਵਿੰਗ ਫੌਜੀ ਜਿਹੜਾ ਸੰਦੀਪ ਸਿੰਘ ਹੈ ਉਹਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸੀ ਸੋ ਇਸ ਦੇ ਵਿੱਚ ਫਰਦਰ ਜਿਹੜਾ ਹੈ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬਹੁਤ ਜਿਹੜਾ ਹੈਗਾ ਕਾਫੀ ਸਮੇਂ ਤੋਂ ਇਹ ਸਰਵਿੰਗ ਫੌਜੀ ਜਿਹੜੇ ਇੱਕ ਦੂਜੇ ਦੇ ਟੱਚ ਵਿੱਚ ਸਨ ਤੇ ਸੈਕੰਡਲੀ ਜਿਹੜਾ ਹੈ ਇਹ ਇਨਫੋਰਮੇਸ਼ਨ ਜਿਹੜੀ ਹੈ ਜਿਹੜੀ ਨੈਸ਼ਨਲ ਸਿਕਿਉਰਿਟੀ ਦੇ ਨਾਲ ਰਿਲੇਟਡ ਹੈ ਬ੍ਰਿਗੇਡਸ ਦੀ ਕੋਰਸ ਦੀ ਜਾਣਕਾਰੀ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਪਾਸ ਕਰਦੇ ਸੀ ਸੋ ਕੱਲ ਬੜੇ ਇੱਕ ਵੱਡੀ ਜਿਹੜਾ ਆਪਰੇਸ਼ਨ ਦੇ ਵਿੱਚ ਜਿਹੜਾ ਹੈ ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਪਟਿਆਲਾ ਪੁਲਿਸ ਵੱਲੋਂ SSP ਸਾਹਿਬ ਦੀ ਬੜੀ ਸਾਡੀ ਹੈਲਪ ਰਹੀ ਹੈ ਉਹਨਾਂ ਨੇ ਸਾਡੀ ਟੀਮ ਉਹਨਾਂ ਦੀਆਂ ਟੀਮਾਂ ਤੇ ਸਾਡੀਆਂ ਟੀਮਾਂ ਨੇ ਬੜਾ ਜੁਆਇੰਟਲੀ ਜਿਹੜਾ ਹੈ ਐਫਰਟ ਕਰਕੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਹੈ ਸੋ ਅਗਲੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਫਰਦਰ ਹੋਰ ਜਿਹੜੇ ਕੋਈ ਤੱਥ ਨੇ ਜਿਹੜੇ ਉਹ ਸਾਹਮਣੇ ਆਉਣਗੇ ਤੇ ਜਲਦੀ ਉਹਨਾਂ ਦਾ ਖੁਲਾਸਾ ਵੀ ਕੀਤਾ ਜਾਏ। ਇਹ ਕਰਦਾ ਕੀ ਹੈ ਕਿੱਥੇ ਥੈਂਕ ਯੂ ਜੀ ਇਹਨੂੰ ਲੈ ਜਾਓ ਜੀ ਪਿੱਛੇ ਇਹ ਕਰਦਾ ਕੀ ਸਭ ਕਿੱਥੇ ਤੁਹਾਨੂੰ ਕੁਝ ਤਨਦੀਪ ਸਿੰਘ ਇਹ ਇਹਦੀ ਤਾਇਨਾਤੀ ਜਿਹੜੀ ਹੈ 나सिक ਮਹਾਰਾਸ਼ਟਰ ਵਿੱਚ ਹੈ ਫਿਲਹਾਲ ਇਹ ਪੰਜਾਬ ਦੇ ਵਿੱਚ ਸਰਦੂਲਕੜ ਜ਼ਿਲ੍ਹਾ ਮਾਨਸਾ ਦਾ ਰਹਿਸ਼ੀ ਹੈ ਕੱਲ ਇਹਦੇ ਕੋਲੋਂ ਜਦੋਂ ਇਹਦੀ ਰਿਕ ਗ੍ਰਫਤਾਰੀ ਹੋਈ ਹੈ ਸਾਡੀ ਇਨਫੋਰਮੇਸ਼ਨ ਦੇ ਮੁਤਾਬਿਕ ਚਾਰ ਫੋਨ ਸੀ ਪਰ ਤਿੰਨ ਫੋਨ ਜਿਹੜੇ ਰਿਕਵਰ ਹੋ ਗਏ ਨੇ ਸੋ ਇੱਕ ਫੋਨ ਜਿਹੜਾ ਹੈ ਉਹ ਇਹਦੇ ਵੱਲੋਂ ਜਿਹੜਾ ਹੈ ਸੁੱਟਿਆ ਕਿਤੇ ਸੁੱਟਿਆ ਗਿਆ ਜਿਹੜਾ ਹੈ ਇਹਨੇ ਦੱਸਿਆ ਤਫਤੀਸ਼ ਸਾਡੀ ਜਾਰੀ ਹੈ ਉਹ ਵੀ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜੀ ਗੱਲ ਸਾਹਮਣੇ ਆਈ ਹੈ ਉਹ ਬੜੀ ਰਿਵੀਲਿੰਗ ਹੈ ਕਿ ਇਹ ਆਈਐਸਆਈ ਦੇ ਟੱਚ ਵਿੱਚ ਸੀਗਾ ਤੇ ਇਸ ਦੇ ਖਾਤਿਆਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਹੈ 14 ਤੋਂ 15 ਲੱਖ ਦੀ ਜਿਹੜੀ ਹੈਗੀ ਹੈ ਰਾਸ਼ੀ ਉਹ ਆਈ ਹੈ ਇਸ ਤੋਂ ਇਲਾਵਾ ਵਰਚੁਅਲ ਨੰਬਰ WhatsApp ਨੰਬਰਾਂ ਦੇ ਰਾਹੀਂ ਇਹ ਜਿਹੜੀ ਫੌਜ ਦੀ ਸੈਂਸਿਟਿਵ ਇਨਫੋਰਮੇਸ਼ਨ ਹੈ ਉਹ ਪਾਸ ਆਨ ਕਰਦੇ ਸੀ ਅਸੀਂ ਇਹ ਹਰੇਕ ਚੀਜ਼ ਜਿਹੜੀ ਹੈ ਔਨ ਪੇਪਰ ਲਿਆ ਕੇ ਔਨ ਫਾਈਲ ਲਿਆ ਕੇ ਜਿਹੜਾ ਹੈ ਫਰਦਰ ਤਫਤੀਸ਼ ਕਰਾਂਗੇ ਸਟੇ ਮੈਟਰ ਡੀਸੀ ਅੰਤਰਿਕ ਸੁਰੱਖਿਆ ਵਾ ਦੇਖੋ ਜੀ ਬਿਲਕੁਲ ਇਹ ਇੱਕ ਬਹੁਤ ਵੱਡਾ ਜਿਹੜਾ ਹੈ ਸਾਡੇ ਲਈ ਮਤਲਬ ਇੰਟਰਨਲ ਸਕਿਉਰਟੀ ਦੇ ਮੱਦੇਨਜ਼ਰ ਜਿਹੜਾ ਹੈ ਇੱਕ ਇੰਪੋਰਟੈਂਟ ਕੇਸ ਹੈ ਤੇ ਸਕਿਉਰਟੀ ਪੁਆਇੰਟ ਆਫ View ਨਾਲ ਇਹ ਵਾਕਈ ਦੇਸ਼ ਲਈ ਇੱਕ ਖਤਰਨਾਕ ਟ੍ਰੈਂਡ ਹੈ ਕਿ ਸਰਵਿੰਗ ਫੌਜੀ ਜਿਹੜੇ ਹੈ ਇਸ ਤਰੀਕੇ ਨਾਲ ਜਿਹੜਾ ਹੈ ਕੋਈ ਫੌਜ ਦੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਉਹ ਪਾਸ ਆਨ ਕਰ ਰਹੇ ਹੈ ਤੇ ਆਈਐਸਆਈ ਤੇ ਉਧਰ ਜਿੰਨੇ ਵੀ ਸਮਗਲਰਸ ਨੇ ਉਹਨਾਂ ਦੇ ਟੱਚ ਵਿੱਚ ਨੇ ਤੇ ਸਾਡੀ ਜਿਹੜੀ ਤਫਤੀਸ਼ ਹੈ ਅਸੀਂ ਇਹਨੂੰ ਬੜੇ ਡੀਪਲੀ ਕਰਾਂਗੇ ਤੇ ਹੋਰ ਵੀ ਜਿਹੜਾ ਇਹਨਾਂ ਦੇ ਐਸੋਸੀਏਟਸ ਨੇ ਜਾਂ ਕੋਈ ਨੈਟਵਰਕ ਦੇ ਵਿੱਚ ਇਹਨਾਂ ਦੇ ਆਉਂਦਾ ਹੈ ਉਹਦੀ ਜਲਦੀ ਗ੍ਰਫਤਾਰੀ ਵੀ ਹੋਏਗੀ ਜਿਹੜਾ ਇਹ ਜਿਹੜਾ ਕਹਿੰਦੇ ਜਿਵੇਂ ਕਨੈਸ਼ਵਾਲ ਕੀਤਾ ਕਿਸ ਇਨਸਟ੍ਰੂਮੈਂਟ ਦਾ ਹੈ ਪਰ ਇਹਦੇ ਵਿੱਚ ਅੱਗੇ ਵੀ ਨੇ ਇਸ ਤਰ੍ਹਾਂ ਦੇ ਜਿਹੜੇ ਸਪਾਈਂਗ ਜਿਹਸ ਤਰ੍ਹਾਂ ਦੇ ਮੈਟਰਲ ਵੀ ਹੀ ਆਉਂਦੇ ਨੇ ਪਰ ਉਹਨਾਂ ਦੀ ਤਫਤੀਸ਼ ਤਫਤੀਸ਼ ਜਿਹੜੀ ਹੁੰਦੀ ਨਾ ਸਰ ਲੌਜੀਕ ਐਂਡ ਤੱਕ ਕਈ ਵਾਰੀ ਨਹੀਂ ਪਹੁੰਚਦੀ ਕਿਉਂਕਿ ਇਹਨਾਂ ਦੇ ਅਗਲੇ ਟੁਕੜੇ ਲਿੰਕ ਜਿਹੜੇ ਨਾ ਉਹ ਨੇ ਉਹ ਬੰਦੇ ਸਾਹਮਣੇ ਆ ਇਸ ਇਨਸਟੈਂਟ ਕੇਸ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਲੌਜੀਕਲ ਐਂਡ ਤੱਕ ਐਵੀਡੈਂਸ ਉੱਪਰ ਫਾਈਲ ਦੇ ਉੱਪਰ ਲਿਆ ਕੇ ਇਹਨਾਂ ਨੂੰ ਲੌਜੀਕਲ ਐਂਡ ਤੱਕ ਕੰਪਲੀਟ ਕਰਨਾ ਅਸੀਂ ਉਸਵਲ ਜਾ ਰਹੇ ਹਾਂ ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਅਜੇ ਜਿਹੜੀ ਤਫ਼ਤੀਸ਼ ਹੈ ਅਜੇ ਵੀ ਮਡਲੀ ਸਟੇਜ ਦੇ ਵਿੱਚ ਹੈ ਕਿਉਂਕਿ ਇਹਨਾਂ ਦਾ ਨੈੱਟਵਰਕ ਜਿਹੜਾ ਹੈ ਉਹ ਪੂਰਾ ਡਿਸਮੈਂਟਲ ਕਰਨਾ ਉਹਨੂੰ ਜਾਣਨਾ ਉਹਦੇ ਲਈ ਬੜਾ ਜ਼ਰੂਰੀ ਹੈ ਕਿ ਇਹ ਸਾਰੀ ਜਿਹੜੀ ਹੈਗੀ ਇੱਕ ਵਾਰੀ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕੰਪਲੀਟ ਹੋ ਜਾਏ ਸੋ ਉਹ ਚੱਲ ਰਹੀ ਹੈ ਜਿਵੇਂ ਕੱਲ ਸੰਦੀਪ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋ ਗਈ ਹੈ ਅਸੀਂ ਰਾਜਵੀਰ ਦੀ ਗ੍ਰਿਫਤਾਰੀ ਲਈ ਜਿਹੜਾ ਹੈ ਏਜੰਸੀਜ਼ ਨੂੰ ਤੇ ਆਰਮੀ ਅਫੀਸ਼ੀਅਲਸ ਨੂੰ ਜਿਹੜਾ ਹੈ ਅਪਰਾਇਜ਼ ਕੀਤਾ ਹੋਇਆ ਤੇ ਸਾਨੂੰ ਉਮੀਦ ਹੈ ਕਿਉਂਕਿ ਉਹਦੇ ਆਉਣ ਦੇ ਨਾਲ ਜਿਹੜੇ ਸਾਡੇ ਗੈਪਸ ਨੇ ਇੰਟਰੋਗੇਸ਼ਨ ਦੇ ਤੇ ਇਨਵੈਸਟੀਗੇਸ਼ਨ ਦੇ ਉਹ ਫਿਲ ਹੋ ਜਾਣਗੇ ਤੇ ਜਿਹੜੀ ਸਾਨੂੰ ਐਵੀਡੈਂਸ ਕਿਤੇ ਨਾ ਕਿਤੇ ਲੋੜੀਂਦੀ ਹੈ ਉਹ ਪੂਰੀ ਹੋਏਗੀ ਤੇ ਇਹ ਸਾਰੀ ਚੀਜ਼ਾਂ ਜਿਹੜੀ ਹੈ ਤਫਤੀਸ਼ ਦੀ ਹੈ ਜਿਹੜੀ ਹੈ ਇਹ ਉਹ ਔਨ ਰਿਕਾਰਡ ਲਿਆ ਕੇ ਇਹਨੂੰ ਜਿਹੜਾ ਹੈ ਲੌਜੀਕਲ ਐਂਡ ਤੇ ਲਿਆ ਕੇ ਇਹਨੂੰ ਕੰਪਲੀਟ ਕੀਤਾ ਜਾਏਗਾ। ਹਨੀ trap ਦੇ ਥਰੂ ਪੜਿਆ ਕਿ ਉਹਦਾ ਉਹਨਾਂ ਦੇ ISI ਦੇ ਸੰਬੰਧਤ ਆ। ਇਹ ਸਾਰੀ ਜਿਹੜੀ ਚੀਜ਼ ਹੈ ਅਜੇ ਅੰਡਰ ਇਨਵੈਸਟੀਗੇਸ਼ਨ ਹੈ बिकॉज़ ਇਹਨਾਂ ਦੇ ਫੋਨਸ ਵਗੈਰਾ ਤੋਂ ਜਿਹੜੀ ਮੁੱਢਲੀ ਜਾਣਕਾਰੀ ਮਿਲੀ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੋਲ ਪਾਕਿਸਤਾਨੀ ਸਮੱਗਲਰਸ ਦੇ ਨੰਬਰ ਸਨ ਕਿਉਂਕਿ ਇਸ ਗੱਲ ਨੂੰ ਆਪਾਂ ਨਹੀਂ ਛੁਟਲਾ ਸਕਦੇ ਕਿਉਂਕਿ ਬਾਰਡਰ ਬੈਲਟ ਹੋਣ ਕਰਕੇ ਯੂਥ ਜਿਹੜਾ ਹੈਗਾ ਅਲਿਉਰ ਹੋ ਜਾਂਦਾ ਥੋੜੇ ਪੈਸਿਆਂ ਦੇ ਨਾਲ ਹੀ ਸੈਕੰਡਲੀ ਕਿਉਂਕਿ ਇਹ ਇਸ ਏਰੀਆ ਤੋਂ ਸਨ ਤੇ ਇਸ ਜਿਹੜਾ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਜਿਹੜਾ ਹੈਗਾ ਉਹ ਵੀ ਇਸ ਕੰਮ ਦੇ ਵਿੱਚ ਇਨਵੋਲ ਸੀ ਉਹਨੂੰ ਪਹਿਲਾਂ ਰਾਜਵੀਰ ਨੇ ਜਿਹੜਾ ਹੈਗਾ ਔਨ ਬੋਰਡ ਲਿਆ ਉਸ ਤੋਂ ਬਾਅਦ ਜਿਹੜਾ ਹੈ ਸੰਦੀਪ ਜਿਹੜਾ ਮਨਦੀਪ ਹੈ ਇਹਨਾਂ ਦੇ ਸਹਿਦੋਸ਼ੀਆ ਉਹਨਾਂ ਨੂੰ ਵੀ ਜਿਹੜਾ ਹੈ ਇਸ ਗਰੁੱਪ ਦੇ ਵਿੱਚ ਸ਼ਾਮਲ ਕੀਤਾ ਗਿਆ ਸੋ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਜਿਹੜੇ ਹੈ इजीली ਇਹਨਾਂ ਨੇ ਨੰਬਰ ਜਿਹੜੇ ਆ ਉਹ ਲੈ ਕੇ ਉਸ ਤੋਂ ਬਾਅਦ ਜਿਹੜਾ ਹੈ ਫਰਦਰ ਜਿਹੜਾ ਹੈ ਕਮਿਊਨੀਕੇਸ਼ਨ ਜਿਹੜਾ ਉਹਨਾਂ ਨੇ ਐਸਟੈਬਲਿਸ਼ ਕੀਤਾ ਤੇ ਫਰਦਰ ਜੇ ਤੋ ٹرسٹ ਬਿਲਡਿੰਗ ਹੋਈ ਤੇ ਕੰਮ ਸ਼ੁਰੂ ਕੀਤਾ ਕੋਈ ਅਨੋਨਿਮਸ ਸਮਗਲਿੰਗ ਦੀ ਗੱਲ ਕਿਸਮ ਦੇ ਬਿਲਕੁਲ ਜੀ ਕਈ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ ਜਿਵੇਂ ਇਹਨਾਂ ਕੋਲੋਂ ਮੌਕੇ ਤੇ ਅੱਧਾ ਕਿਲੋ ਦੇ ਕਰੀਬ ਜਿਹੜੀ ਹੈਰੋਨ ਦੀ ਰਿਕਵਰੀ ਹੋਈ ਉਸ ਤੋਂ ਇਲਾਵਾ ਵੀ ਜੋ ਹੈ ਪਿਸਟਲ ਦੀ ਵੀ ਰਿਕਵਰੀ ਹੋਈ ਹੈ ਆਰਮਸ ਐਮੂਨੀਸ਼ਨ ਜਿਹੜਾ ਹੈ ਉਹ ਵੀ ਸਮਗਲ ਹੋਇਆ ਉਹਦੇ ਬਾਰੇ ਵੀ ਸਾਰੇ ਐਂਗਲਸ ਤੋਂ ਕਿ ਕਿਹੜੀ ਕਿਹੜੀ ਚੀਜ਼ ਸਮਗਲ ਹੋਈ ਹੈ ਉਹਨਾਂ ਦੇ ਬਾਰੇ ਪੁੱਛ ਕੇ ਜਾਰੀ ਰੱਖੀ ਇਨਫੋਰਮੇਸ਼ਨ ਇਨਵੈਂਟਰੀ ਆਮਨਿਸ਼ਨ ਜੇ ਭੇਜ ਰਹੇ ਸੀ ਕਿ ਕੋਈ ਚੁਪਕੀ ਚ ਦਿੱਖੋ ਜੀ ਸੈਂਸਿਟਿਵ ਇਨਫੋਰਮੇਸ਼ਨ ਮੀਨਸ ਕਿ ਫੌਜ ਇਨਸਟਾਲेशंस ਯੂਨਿਟਸ ਜਬ ਬ੍ਰਿਗੇਡਸ ਜਾਂ ਕੋਰਸ ਜੋ ਵੀ ਇਨਫੋਰਮੇਸ਼ਨ ਸੈਂਸਿਟਿਵ ਹੁੰਦੀ ਹੈ ਉਹਦੇ ਮੁਤਲਕ ਜਿਹੜਾ ਹੈ ਇਹਨਾਂ ਵੱਲੋਂ ਉਹ ਸਾਰਾ ਦਾ ਸਾਰਾ ਜਿਹੜਾ ਹੈ ਡਾਟਾ ਸ਼ੇਅਰ ਕੀਤਾ ਜਾ ਰਿਹਾ ਸੀ ਤੇ ਉਹ ਸਾਰਾ ਕਿੱਥੇ ਤੱਕ ਡਾਟਾ ਭੇਜਿਆ ਗਿਆ ਹੈ ਕਿਹਨਾ ਨੰਬਰਾਂ ਤੇ ਭੇਜਿਆ ਗਿਆ ਹੈ ਉਸ ਤੋਂ ਬਾਅਦ ਅੱਗੇ ਫਰਦਰ ਜਿਹੜਾ ਹੈ ਉਹਨਾਂ ਤੇ ਕੀ ਜਿਹੜਾ ਹੈ ਐਕਸ਼ਨ ਹੋਇਆ ਜਦ ਕੋਈ ਰੇਗੀ ਹੋਏ ਉਹ ਸਾਰੇ ਜਿਹੜੇ ਜਾਂਚ ਦੇ ਪਹਿਲੂ ਨੇ ਉਹ ਸਾਰੇ ਜਾਂਚ ਚੱਲ ਰਹੀ ਹੈ ਸਰ ਉਹ ਰੈਜੰਸੀਆਂ ਨਾਲ ਤੁਸੀਂ ਵੀ ਜਾਨਦੇ ਸ਼ੇਅਰ ਕਰ ਰਹੇ ਹੋ ਬਿਲਕੁਲ ਜੀ ਜਿੰਨੀਆਂ ਵੀ ਏਜੰਸੀਸ ਨੇ ਸੈਂਟਰਲ ਏਜੰਸੀਸ ਦੇ ਨਾਲ ਇੰਟੈਲੀਜੈਂਸ ਏਜੰਸੀਸ ਦੇ ਨਾਲ ਇਵਨ ਆਰਮੀ ਆਫੀਸ਼ਰਸ ਦੇ ਨਾਲ ਇਹ ਸਾਰਾ ਜਿਹੜਾ ਸਾਡਾ ਆਪਰੇਸ਼ਨ ਜੁਆਇੰਟਲੀ ਚੱਲ ਰਿਹਾ ਹੈ ਸਾਰੇ ਭਰਤੀ ਦਾ ਸੀਐਸ ਜੀ ਜਿਹੜਾ ਇਹ ਹੈ ਇਹ 2014-15 ਦੇ ਕਰੀਬਨ ਜਿਹੜਾ ਇਹਨਾਂ ਦਾ ਜਿਹੜਾ ਭਰਤੀ ਦਾ ਸਾਲ ਸਾਹਮਣੇ ਆ ਰਿਹਾ ਬਾਕੀ ਅਸੀਂ ਇਸ ਫੈਕਟਰ ਨੂੰ ਜਿਹੜਾ ਚੈੱਕ ਵੀ ਕਰ ਕਿੰਨੀ ਕਬਡੀ ਕਾਮਯਾਬੀ ਸਮਝੋ ਇਸ ਸੀਨੀਅਰ ਕਿ ਫੌਜ ਦੇ ਨਾਲ ਤੱਲਕ ਰਹਿਣਾ ਉਹਨੂੰ ਦਫਤਰ ਦੇ ਕੋਈ ਨੈਸ਼ਨਲ ਸਕਿਉਰਿਟੀ ਦੇ ਰਿਲੇਟਡ ਕੋਈ ਐਦਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਹੋ ਰਹੀ ਹੈ ਤੇ ਉਹ ਵੀ ਇੱਕ ਸਰਵਿੰਗ ਫੌਜੀ ਵੱਲੋਂ ਤੇ ਇਸ ਤਰੀਕੇ ਦੀ ਜਿਹੜੀ ਇਨਸੀਡੈਂਟ ਜਿਹੜਾ ਜਿਹੜਾ ਇਹ ਅਫੈਂਸ ਜਿਹੜਾ ਹੈ ਸਾਡੇ ਸਾਹਮਣੇ ਆਇਆ ਇਹ ਬੜਾ ਹੀ ਸਾਡੇ ਲਈ ਸ਼ੌਕਿੰਗ ਵੀ ਹੈ ਸਲੀਪਰ ਸੈੱਲ ਵੱਜੋ ਬਿਜ਼ਨਸ ਦੇ ਵਿੱਚ ਸਲੀਪਰ ਸੈੱਲ ਵੱਜੋ ਇਹ ਚਲਾ ਕੇ ਹੋਣਾ ਤੇ ਕਿ ਲਗਾਤਾਰ ਐਕਟਿਵ ਸੀਗਾ ਜੀ ਦੇਖੋ ਜੀ ਅਜੇ ਇਹਦੀ ਪੁੱਛਗਿੱਛ ਜਿਹੜੀ ਉਹ ਚੱਲ ਰਹੀ ਹੈ ਅਲੱਗ-ਅਲੱਗ ਪਹਿਲੂਆਂ ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਅਲੱਗ-ਅਲੱਗ ਜੋ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਉਹ ਜਿਹੜੀ ਇੰਟਰੋਗੇਸ਼ਨ ਉਹ ਚੱਲ ਰਹੀ ਹੈ ਕਿਉਂਕਿ ਕਈ ਇੰਟਰੋਗੇਸ਼ਨ ਦੇ ਵਿੱਚ ਤੇ ਜੋ ਪੁੱਛਗਿੱਛ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਬੜੇ ਗੈਪਸ ਆ ਰਹੇ ਨੇ ਜਿਨ੍ਹਾਂ ਦੀ ਇਹ ਇਨਫੋਰਮੇਸ਼ਨ ਦੇਣ 'ਚ ਅਜੇ ਜਿਹੜੇ ਹੈ ਅਜੇ ਉਹ ਦੇਣ ਦੇਣ ਬਾਰੇ ਉਹ ਨਹੀਂ ਕਰ ਰਹੇ ਤੇ ਉਹਨਾਂ ਸਾਰਿਆਂ ਨੂੰ ਜਿਹੜਾ ਪੁੱਛਗਿਛ ਨੂੰ ਕੰਪਲੀਟ ਕਰਕੇ ਜੋ ਗੈਪਸ ਹੈ ਉਹਨਾਂ ਬਾਰੇ ਸਪੈਸੀਫਿਕਲੀ ਪੁੱਛਗਿਛ ਕੀਤੀ ਜਾਵੇ। ਬਿਲਕੁਲ ਜੀ ਸਾਡੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਆਰਮੀ ਅਫੀਸ਼ੀਅਲਸ ਇਨਵੋਲਵ ਨੇ। ਅਸੀਂ ਉਹਨਾਂ ਦੇ ਨਾਲ ਟੱਚ ਵਿੱਚ ਨੇ। ਉਹ ਵੀ ਸਾਡੇ ਨਾਲ ਕੰਪਲੀਟਲੀ ਜਦੋਂ ਤੋਂ ਇਹ ਗੱਲ ਸਾਹਮਣੇ ਆਈ ਹੈ ਟੱਚ ਵਿੱਚ ਨੇ। ਉਹਨਾਂ ਨੇ ਕਾਫੀ ਜਿਹੜਾ ਹੈ ਸਾਡੀ ਹੈਲਪ ਵੀ ਕੀਤੀ ਹੈ। ਅ ਜਿਵੇਂ ਕਿ ਕੋਈ ਇਨਫੋਰਮੇਸ਼ਨ ਸਾਨੂੰ ਚਾਹੀਦੀ ਸੀ ਅਸੀਂ ਉਹਨਾਂ ਦੇ ਨਾਲ ਸ਼ੇਅਰ ਕੀਤੀ ਤਾਂ ਉਹਨਾਂ ਨੇ ਫਰਦਰ ਸਾਡੇ ਨਾਲ ਸ਼ੇਅਰ ਕੀਤੀ ਤੇ ਸਾਡੀ ਕਈ ਇਨਫੋਰਮੇਸ਼ਨ ਜਿੱਥੇ ਗਲਤ ਸੀ ਉਹਨਾਂ ਨੇ ਕਰੈਕਟ ਵੀ ਕੀਤੀ ਹੈ ਤਾਂ ਅਸੀਂ ਉਹਨਾਂ ਦੇ ਪੂਰੇ ਸਹਿਯੋਗ ਨਾਲ ਜਿਹੜਾ ਇਹ ਪੂਰਾ ਆਪਰੇਸ਼ਨ ਚੱਲ ਰਿਹਾ ਹੈ ਜੀ ਦੀ ਗ੍ਰਿਫਤਾਰੀ ਐਫ ਆਰ ਵੀ ਹੈ ਕਿੰਦਾ ਤਾਂ ਹੈ ਨਾ ਜੀ ਤੇਰੀ ਗ੍ਰਿਫਤਾਰੀ ਹੋਈ ਪਟਿਆਲੇ ਤੋਂ ਤਾਂ ਇਹ ਫਿਰ ਜਿਹੜੀ ਸਾਡੇ ਕੋਲ ਜਿਹੜੀ ਗੱਪਪਤੂ ਚਾਹਦੇ ਦਾ ਅੱਜ ਇਹ ਕੋਈ ਫੇਸ ਦੇ ਵਿੱਚ ਲੰਸੀਏਟ ਕਰਦੇ ਅੱਗੇ ਬਦੇ ਦੇਖੋ ਜੀ ਪੁੱਛਗਿਛ ਦੇ ਆਧਾਰ ਤੇ ਜੋ ਇਹ ਗੱਲਾਂ ਸਾਹਮਣੇ ਆਈਆਂ ਨੇ ਜੋ ਇਹਨਾਂ ਦੇ ਸਹਿਯੋਗੀ ਤੇ ਕੋ-ਐਕਿਊ ਸੀਗੇ ਉਹਨਾਂ ਦੀ ਪੁੱਛਗਿਛ ਚੱਲੀ ਹੈ ਉਸ ਦੇ ਆਧਾਰ ਤੇ ਨੰਬਰ ਜੋ ਸਾਡੇ ਕੋਲ ਮਿਲੇ ਨੇ ਉਸ ਦੇ ਆਧਾਰ ਤੇ ਸਾਰੀ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਇਹ ਇਹਨਾਂ ਦਾ ਸਹਿਦੋਸ਼ੀ ਸਰਵਿੰਗ ਫੌਜੀ ਸੰਦੀਪ ਸਿੰਘ ਹੈ ਇਹ ਵੀ ਵਿੱਚ ਇਨਵੋਲਵ ਹੈ ਸੋ ਸਾਡੀ ਜਿਹੜੀ ਹੈਗੀ ਟੀਮ ਜੋਇੰਟਲੀ ਵਿਦ ਆਰਮੀ ਉਹ ਇਸ ਤੇ ਲੱਗੀਆਂ ਹੋਈਆਂ ਸਨ ਕਿਉਂਕਿ ਇਹ ਆਪਣੇ ਘਰ ਮੌਜੂਦ ਨਹੀਂ ਸੀ ਤਾਂ ਸੋ ਇਹਨੂੰ ਜਿਹੜਾ ਹੈਗਾ ਫਰਦਰ ਉੱਥੋਂ ਅਸੀਂ ਇਹ ਗ੍ਰਿਫਤਾਰ ਕੀਤਾ ਸਰੇ ਨਾਲ ਸੀ ਕਿ ਉਹ ਨਾ ਸੀ ਇਹ ਮਤਲਬ ਕਿ ਛੁੱਟੀ ਆਇਆ ਸੀ ਬੰਦੇ ਕਿਨੇ ਦਿਨ ਤੋਂ ਆਇਆ ਸੀ ਬੇਸਿਕਲੀ ਛੁੱਟੀ ਆਇਆ ਹੋਇਆ ਸੀ ਇਸ ਦੀ ਛੁੱਟੀ ਜਿਹੜੀ ਹੈ 2 ਜਾਂ 3 ਦਿਨ ਦੀ ਜਿਹੜੀ ਉਹ ਰਹਿ ਗਈ ਸੀ ਤੇ ਇਹਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਜਿਹੜਾ ਸਾਰਾ ਦਾ ਸਾਰਾ ਇਹ ਨੈਟਵਰਕ ਹੈ ਉਹਨਾਂ ਦਾ ਇਹ ਐਕਸਪੋਜ਼ ਹੋ ਗਿਆ ਤੇ ਇਹਨਾਂ ਦੇ ਸਾਥੀਆਂ ਦੀ ਗ੍ਰਿਫਤਾਰੀ ਹੋ ਗਈ ਹੈ ਇਸੇ ਕਰਕੇ ਜੋ ਹੈ ਅੱਗੇ ਪਿੱਛੇ ਹੋਣ ਦੀ ਫਰਾਕਤ ਸੀਗਾ ਥੈਂਕ ਯੂ